ਆਰਤੀ, ਨਾਮ ਤੇਰੋ ਆਰਤੀ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਆਰਤੀ, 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 ਨਾਮ ਤੇਰੋ ਆਰਤੀ।
ਆਪਣੇ ਸਰੀਰ ਦੇ ਨਾਲ ਜੁੜੇ ਸਨ। ਸਰੀਰ ਦੇ ਨਾਲ ਜੁੜਨ ਤੋਂ ਭਾਵ ਮਨ ਦੀ ਹਉਮੈ, ਮੇਰਾ ਰੁਤਬਾ ਉੱਚਾ, ਮੇਰੀ ਜਾਤ ਉੱਚੀ। ਪਰ ਜਦੋਂ ਰਵਿਦਾਸ ਮਹਾਰਾਜ ਜੀ ਨੇ ਦੇਖਿਆ ਵੀ ਇਹ ਤਾਂ ਗਲਤ ਹੋ ਰਿਹਾ ਹੈ, ਸਮੇਂ-ਸਮੇਂ ਅਨੁਸਾਰ ਆਵਾਜ਼ ਉੱਠਦੀ ਗਈ, ਉੱਠਦੀ ਰਹੀ ਹੈ। ਫਿਰ ਉਹਨਾਂ ਨੇ ਆਖਿਆ ਵੀ ਨਹੀਂ, ਇਸ ਤਰ੍ਹਾਂ ਨਹੀਂ, ਰੱਬ ਜੀ ਕੇਵਲ ਤੇ ਕੇਵਲ ਮੰਦਰ ਤੱਕ ਨਹੀਂ, ਰੱਬ ਸਭ ਦੇ ਅੰਦਰ ਹੋਣਾ ਚਾਹੀਦਾ ਹੈ ਵੀ ਹੈ। ਤੇ ਉਹਨਾਂ ਨੇ ਘਰ ਘਰ ਦੇ ਵਿੱਚ, ਹਰ ਇੱਕ ਹਿਰਦੇ ਦੇ ਵਿੱਚ ਰੱਬ ਨੂੰ ਲਿਆ ਖੜਾ ਕਰ ਦਿੱਤਾ, ਸਮਝਾਉਣ ਦੀ ਕੋਸ਼ਿਸ਼ ਕੀਤੀ। ਮੰਦਰਾਂ ਵਿੱਚ ਆਰਤੀਆਂ ਹੁੰਦੀਆਂ ਸਨ, ਅੱਜ ਸਾਡੇ ਗੁਰਦੁਆਰਿਆਂ ਵਿੱਚ ਵੀ ਹੁੰਦੀਆਂ ਨੇ। ਥਾਲੀ ਦੇ ਵਿੱਚ ਦੀਵੇ ਲੈ ਕੇ ਘੁਮਾਈ ਜਾਂਦੇ ਨੇ।
ਆਪਾਂ ਆਰਤੀ ਦਾ ਹੀ ਸ਼ਬਦ ਪੜ੍ਹਿਆ ਹੈ। ਉਹ ਕਹਿੰਦੇ ਤੇਰੇ ਨਾਮ ਦੀ ਆਰਤੀ ਹੋ ਰਹੀ ਹੈ। ਨਾਮ ਤੋਂ ਭਾਵ ਹੁਕਮ ਦੀ ਆਰਤੀ, ਕਿਉਂਕਿ ਜਦੋਂ ਆਪਾਂ ਪੜ੍ਹਦੇ ਨਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਸਾਡੇ ਸਭ ਦੇ ਅੰਦਰ ਹੈ ਨਾਲ। ਨਾਲ ਤੋਂ ਭਾਵ ਇਨਰ, ਸਾਡੇ ਅੰਦਰ। ਸਾਡੇ ਅੰਦਰ ਕਿੱਥੇ? ਹੁਣ ਇਹ ਵੀ ਗੱਲ ਸਮਝਣ ਵਾਲੀ ਹੈ ਵੀ ਕਿੱਥੇ ਲਿਖਿਆ? ਸਰੀਰ ਤੇ ਕਿਤੇ ਲਿਖਿਆ? ਸਰੀਰ ਤਾਂ ਕਿਸੇ ਤੇ ਨਹੀਂ ਲਿਖਿਆ। ਇਹ ਤਾਂ ਇੱਕ ਥਾਟ ਪ੍ਰੋਸੈਸ ਹੈ, ਮਨ ਹੈ, ਉਹ ਲਿਖਿਆ ਗਿਆ ਹੈ। ਮਨ, ਇਹ ਮਨ ਜੈਸਾ ਸੇਵੇ ਤੈਸੋ ਹੋਵੇ, ਤਿਹ ਕਰਮ ਕਮਾਏ। ਕਿਉਂਕਿ ਮਨ ਦੀ ਪ੍ਰੋਬਲਮ ਇਹੀ ਹੈ, ਤੇ ਮਨ ਹੀ ਸਾਨੂੰ ਉੱਚੀ ਜਾਤ ਵਾਲਾ ਬਣਾਉਂਦਾ ਹੈ ਤੇ ਮਨ ਹੀ ਸਾਨੂੰ ਨੀਵੀਂ ਜਾਤ ਵਾਲਾ ਬਣਾਉਂਦਾ ਹੈ, ਕਿਉਂਕਿ ਮਨ ਕਰਕੇ ਹੀ ਹੈ। ਆਪਾਂ ਪਿਛਲੇ ਹਫ਼ਤੇ ਵੀ ਇਹ ਗੱਲ ਕੀਤੀ ਸੀ ਕਿ ਜਾਤਾਂ ਪਾਤਾਂ ਰੱਬ ਨੇ ਨਹੀਂ ਬਣਾਈਆਂ, ਇਹ ਇਨਸਾਨ ਦੀਆਂ। ਸੋ ਉੱਥੇ ਮੰਦਰਾਂ ਦੇ ਵਿੱਚ ਥਾਲ ਘੁੰਮਦੇ ਸੀ, ਦੀਵੇ ਘੁੰਮਦੇ ਸੀ। ਉਹਨਾਂ ਨੇ ਕਿਹਾ, ਨਹੀਂ ਭਾਈ, ਜੋ ਤੁਸੀਂ ਪੂਜਾ ਕਰਦੇ ਨਾ, ਉਹ ਰੱਬ ਦੀ ਪੂਜਾ ਸਾਡੇ ਅੰਦਰ ਹੀ ਹੋ ਰਹੀ। ਆਰਤੀ ਗਗਨ ਮੈਂ ਥਾਲ ਰਵਿ ਚੰਦ ਦੀਪਕ ਬਨੇ, ਸਾਰੇ ਸੰਸਾਰ ਦੇ ਵਿੱਚ, ਸੰਸਾਰ ਨੂੰ ਛੱਡ ਕੇ ਮੇਰਾ ਜੋ ਥਾਟ ਪ੍ਰੋਸੈਸ ਹੈ, ਉਹਦਾ ਜੋ ਸੰਸਾਰ ਹੈ, ਉਹ ਹਰ ਇੱਕ ਜੀਵ ਦੇ ਅੰਦਰ ਆਰਤੀ ਹੋ ਰਹੀ, ਹਰ ਇੱਕ ਜੀਵ ਦੇ ਅੰਦਰ। ਕਿ ਜਿਤਨਾ ਚਿਰ ਅਸੀਂ ਸਵਾਸ ਲੈ ਰਹੇ ਹਾਂ, ਇਹ ਆਰਤੀ ਹੀ ਚੱਲ ਰਹੀ ਹੈ। ਪਰ ਸਮਝਣ ਵਾਲੀ ਗੱਲ ਹੈ, ਆਰਤੀ ਤਾਂ ਹੈ, ਪਰ ਮੈਂ ਉਸ ਆਰਤੀ ਨੂੰ ਫੋਲੋ ਕਰਦਾ ਕਿ ਨਹੀਂ ਕਰਦਾ? ਅਗਰ ਮੈਂ ਕਰਦਾ, ਮੈਂ ਉਸ ਪ੍ਰਮਾਤਮਾ ਦੀ ਆਰਤੀ ਕਰ ਰਿਹਾ ਹਾਂ। ਅਗਰ ਮੈਂ ਨਹੀਂ ਫੋਲੋ ਕਰਦਾ, ਤੇ ਮੈਂ ਉਸ ਵਾਹਿਗੁਰੂ ਦੀ, ਅਕਾਲ ਪੁਰਖ ਦੀ ਆਰਤੀ ਨਹੀਂ ਕਰ ਰਿਹਾ।
ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਕਹਿ ਰਵਿਦਾਸ ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਕਹਿ ਰਵਿਦਾਸ ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਕਹਿ ਰਵਿਦਾਸ ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵਰੀ।
ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਤੂੰ, ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਤੂੰ, ਪ੍ਰੇਮ ਕੀ ਜੇਵਰੀ। ਤੁਝਹਿ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ, ਪਾਇਓ ਰਮਈਆ ਧਨ। ਤੁਝਹਿ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ, ਪਾਇਓ ਰਮਈਆ ਧਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਤੂੰ, ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਪ੍ਰੇਮ ਕੀ ਜੇਵਰੀ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮੈਂ ਮਗਨ ਹੋਤ ਨ ਤੇਰੋ ਸੰਪਤ ਬਿਪਤ ਪਟਲ ਮਾਇਆ ਧਨ ਤਾ ਮੈਂ ਮਗਨ ਹੋਤ ਨ ਤੇਰੋ ਜਨ। ਪ੍ਰੇਮ ਕੀ ਜੇਵੜੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵੜੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵੜੀ। ਵਾਹਿਗੁਰੂ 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 ਵਾਹਿਗੁਰੂ, ਪ੍ਰੇਮ ਕੀ ਜੇਵੜੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਗੁਣ। ਪ੍ਰੇਮ ਕੀ ਜੇਵੜੀ, ਪ੍ਰੇਮ ਕੀ ਜੇਵੜੀ, ਪ੍ਰੇਮ ਜੇਵੜੀ। ਕੀ ਜਾਇ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ
ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ
ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ,
ਹਰਿ ਨਾਲੇ। ਦੂਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ
ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ। ਕਹੇ ਨਾਨਕ ਮਨ ਮੇਰੇ
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ
ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ
ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਆਧਾਰੋ।
ਤੇਰਾ
ਸਾਚ ਨਾਮ ਆਧਾਰ ਮੇਰਾ, ਜਿਨ ਭੂਖਾਂ ਸਭ ਗਵਾਈਆਂ। ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ
ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟਾ,
ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ। ਵਾਜੇ ਪੰਚ ਸ਼ਬਦ ਤਿਨ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਪਾਇਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਘਰ ਉਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੇ ਨਾਨਕ ਤੈ ਸੁਣੋ ਵਾਜਿ
ਘਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ
ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਭਗਤ ਸਤਿਗੁਰ ਰਹਿਆ ਭਰਪੂਰੀ। ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨਹਦ।
ਸੁਣਤੇ ਪੁਨੀਤ ਕਹਤੇ
ਭਗਤ ਸਤਿਗੁਰ ਰਹਿਆ ਭਰਪੂਰੀ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।